PRTC ਅਤੇ ਕੱਚੇ ਕਾਮਿਆਂ ਦੇ ਵੱਲੋਂ ਅੱਜ ਸਵੇਰ ਤੋਂ ਹੜਤਾਲ ਜਿਹੜੀ ਉਹ ਸ਼ੁਰੂਆਤ ਕਰਤੀ ਸੀ। ਇਸ ਵਕਤ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਜੋ ਪ੍ਰਦਰਸ਼ਨਕਾਰੀ ਸੀਗੇ, ਉਹਨਾਂ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ। ਪੁਲਿਸ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਜਿਹੜਾ ਉਹ ਨਜ਼ਰ ਆ ਰਹੀ ਹੈ। ਇਹ ਤਸਵੀਰ ਜਿਹੜੀ ਉਹ ਤੁਸੀਂ ਵੇਖ ਸਕਦੇ ਹੋ ਕਿ ਅੱਜ ਜਦੋਂ ਸਵੇਰੇ ਆਪਣੀ ਮੰਗਾਂ ਨੂੰ ਲੈ ਕੇ ਆਉਂਦੇ ਨੇ ਤਾਂ ਇਹਨਾਂ ਨੂੰ ਪਹਿਲਾਂ ਹੀ ਇਹਨਾਂ ਦੇ ਸਾਥੀਆਂ ਨੂੰ ਜਿਹੜਾ ਉਹ ਡੱਕ ਲਿੱਤਾ ਜਾਂਦਾ ਹੈ। ਤਾਂ ਇਸ ਵਕਤ ਪੁਲਿਸ ਇਹਨਾਂ ਦੇ ਸਾਰੇ ਕਰਮੀਆਂ ਨੂੰ ਗੱਡੀਆਂ ਦੇ ਵਿੱਚ ਪਾ ਕੇ ਆਪਣੀ ਹਿਰਾਸਤ ਦੇ ਵਿੱਚ ਲੈ ਚੁੱਕੀ ਹੈ। ਤਾਂ ਇਹ ਤਸਵੀਰ ਜਿਹੜੀ ਹੈ ਉਹ ਤੁਸੀਂ ਵੇਖ ਪਾ ਰਹੇ ਹੋ, ਜੋ ਪ੍ਰਧਾਨ ਨੇ ਵਿੱਕੀ, ਉਹ ਮੌਜੂਦ ਨੇ, ਗੱਲਬਾਤ ਕਰ ਲੈਂਦੇ ਉਹਨਾਂ ਦੇ ਨਾਲ।
ਕੱਪੜੇ ਪਾੜੇ ਗਏ ਨੇਗੇ, ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਇਹ ਪੰਜਾਬ ਸਰਕਾਰ ਦਾ ਫੇਲੀਅਰ ਹੈ, ਪ੍ਰਸ਼ਾਸਨ ਦਾ ਫੇਲੀਅਰ ਹੈ। ਨਿਗੁਣੀਆਂ ਤਨਖਾਹਾਂ ਤੇ ਕੰਮ ਕਰਦੇ ਨੌਜਵਾਨਾਂ ਨੂੰ ਇਸ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਧੱਕੇ ਨਾਲ ਖਿੱਚ ਧੂ ਕੇ, ਕੱਪੜੇ ਪਾੜ ਕੇ ਅੱਜ ਥਾਣੇ 'ਚ ਡੱਕ ਰਹੀ ਹੈ। ਪਹਿਲਾਂ ਉਹਨਾਂ ਨੇ ਪੰਜਾਬੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਚਾਹਿਆ, ਹੁਣ ਸਾਡੇ ਵਿਭਾਗਾਂ ਨੂੰ ਇਹ ਖਤਮ ਕਰਨ ਤੇ ਆਈ ਹੈ। ਇਹ ਸਿਰਫ ਪੱਗਾਂ ਦੇ ਰੰਗ ਬਦਲੇ ਨੇ, ਚਿਹਰਿਆਂ ਦੇ ਰੰਗ ਬਦਲੇ ਨੇ।
ਬਾਈ ਜੀ, ਮੰਗ ਕੀ, ਮੁੱਖ ਮੰਗ ਕੀ ਸੀਗੀ ਜਿਹਨੂੰ ਲੈ ਕੇ ਐਡਾ ਵੱਡਾ ਜਿਹੜਾ ਪੁਲਿਸ ਦੇ ਦੁਆਰਾ ਐਕਸ਼ਨ ਕੀਤਾ ਗਿਆ?
ਦੇਖੋ ਜੀ, ਸਾਡੇ ਮਹਿਕਮੇ ਦੇ ਵਿੱਚ kilometerscheme ਦੀਆਂ ਬੱਸਾਂ ਪਾ ਰਹੇ ਨੇ, ਮਹਿਕਮੇ ਦਾ ਨਿੱਜੀਕਰਨ ਕਰ ਰਹੇ ਨੇ, ਮਹਿਕਮੇ ਨੂੰ ਖਤਮ ਕਰ ਰਹੇ ਨੇ।
ਕਿੰਨੇ ਵਜੇ ਟੈਂਡਰ ਖੁੱਲਣਾ ਅੱਜ?
ਟੈਂਡਰ 2 ਵਜੇ ਖੁੱਲ੍ਹਣਾ ਸੀ, ਜਿਸ ਦਾ ਅਸੀਂ ਕੱਚੇ ਮੁਲਾਜ਼ਮ 100% ਵਿਰੋਧ ਕਰ ਰਹੇ ਹਾਂ, ਵਿਰੋਧ ਕਰਦੇ ਆਏ ਹਾਂ। ਲਗਾਤਾਰ 10 ਵਾਰੀ ਟੈਂਡਰ ਅੱਗੇ ਕਰਤਾ ਸੀ।
ਜ਼ਖਮੀ ਕਿੰਨੇ ਨੇ ਮੁਲਾਜ਼ਮ, ਕਿੰਨੇ ਹੁਣ ਤੱਕ ਤੁਹਾਡੇ ਮੁਲਾਜ਼ਮ ਜ਼ਖਮੀ ਹੋਏ ਨੇ ਇਸ?
ਦੇਖੋ, ਸਾਡੇ 2 ਤੋਂ 3 ਮੁਲਾਜ਼ਮ ਜਿਹੜੇ ਨੇ ਜ਼ਖਮੀ ਹੋ ਚੁੱਕੇ ਨੇ, ਸੱਟਾਂ ਲੱਗੀਆਂ, 2-3 ਮੁਲਾਜ਼ਮ ਸਾਡੇ ਕਾਫੀ ਜ਼ਿਆਦਾ ਗੰਭੀਰ
ਲਾਠੀ ਚਾਰਜ ਹੋਇਆ,
ਪਰ ਜੇ ਬੱਸ ਸਟੈਂਡ ਜਦੋਂ ਬੰਦ ਹੋਇਆ ਤੇ ਸਵਾਰੀ ਵੀ ਖੱਜਲ ਹੁੰਦੀ ਹੈ, ਤਾਂ ਇਹ ਲੱਗਦੇ ਹੋ ਕਿ ਤਾਂ ਹੀ ਉਸੇ ਕਰਕੇ ਪੁਲਿਸ ਦਾ ਐਕਸ਼ਨ ਹੈ ਤੁਹਾਡੇ ਤੇ?
ਜ਼ਖਮੀ ਨੇ। ਦੇਖੋ ਜੀ, ਜਿਹੜਾ ਖੱਜਲ ਹੁੰਦੀ ਹੈ ਇਹ ਸਰਕਾਰ ਦੀ ਨਲਾਇਕੀ ਹੈ, ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਲਗਾਤਾਰ ਇੱਕ ਮਹੀਨਾ ਪਹਿਲਾਂ ਨੋਟਿਸ ਆ ਜਿਹੜਾ ਮੈਨੇਜਮੈਂਟ ਨੂੰ, ਸਰਕਾਰ ਨੂੰ ਦਿੰਦੇ ਆ। ਇਹ ਸਰਕਾਰ ਕੁੰਭਕਰਨ ਦੀ ਨੀਂਦ ਸੁੱਤੀ ਪਈ ਆ।
ਅੱਜ ਗੇਟ ਰੈਲੀ ਦਾ ਸੀਗਾ,
ਅੱਜ ਸਾਡਾ 12 ਵਜੇ ਗੇਟ ਰੈਲੀ ਦਾ ਸੀ। ਰਾਤ ਨੂੰ ਇਹਨਾਂ ਨੇ ਸਾਡੇ ਜਿੰਨੇ ਆਗੂ ਸੀ 12 ਵਜੇ ਲਗਭਗ ਨਜ਼ਰਅੰਦਾਜ਼ ਕਰ ਲਏ।
ਲਾਠੀ ਚਾਰਜ ਹੋਇਆਗਾ, ਜਿਵੇਂ ਮੁਲਾਜ਼ਮਾਂ ਦੇ ਹੱਥਾਂ ਦੇ ਡੰਡੇ ਮਾਰੇ ਗਏ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਅਸੀਂ ਇਹਦੀ ਨਿੰਦਾ ਕਰਦੇ ਹਾਂ। ਸਾਡੇ ਜਿਹੜੇ ਮੁਲਾਜ਼ਮ ਸੀ ਔਨ ਡਿਊਟੀ ਸੀਗੇ, ਉਹਨਾਂ ਦੇ ਉੱਪਰ ਅੱਜ ਪ੍ਰਸ਼ਾਸਨ ਵੱਲੋਂ ਲਾਠੀਚਾਰਜ ਕਰਿਆ ਗਿਆ।
ਵਿੱਕੀ, ਅੱਗੇ ਦੀ ਰੂਪਰੇਖਾ ਕੀ ਹੈਗੀ ਹੁਣ ਜਿਹੜਾ ਹੋਰ ਯੂਨੀਅਨ ਦੇ ਮੁਲਾਜ਼ਮ ਨੇ ਜਿਹੜੇ ਉੱਥੇ ਵੀ?
ਅੱਗੇ ਦੇਖੋ, ਅਸੀਂ ਪੰਜਾਬ ਵਾਸੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਟੂਡੈਂਟ ਜਥੇਬੰਦੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਅਸੀਂ ਵਿਭਾਗ ਨੂੰ ਬਚਾ ਲਓ, ਟਰਾਂਸਪੋਰਟ ਵਿਭਾਗ ਨੂੰ।
ਬਿਲਕੁਲ, ਇਸ ਵਕਤ ਜਦੋਂ 2 ਵਜੇ ਠੇਕਾ ਖੁੱਲਣਾ ਹੈ kilometerscheme ਦਾ, ਤਾਂ ਉਸ ਤੋਂ ਪਹਿਲਾਂ ਦਾ ਇਹ ਵਿਰੋਧ ਸੀ। ਅੱਜ ਪੂਰੇ ਪੰਜਾਬ ਭਰ ਦੇ ਵਿੱਚ ਇਸ ਵਿਰੋਧ ਦੀ ਜਿਹੜੀ ਉਹ ਸ਼ੁਰੂਆਤ ਹੋ ਚੁੱਕੀ ਹੈ। ਤਾਂ ਲੇਕਿਨ ਇਸ ਵਕਤ ਇਹ ਤਸਵੀਰਾਂ ਜਿਹੜੀਆਂ ਉਹ ਤੁਸੀਂ ਵੇਖ ਪਾ ਰਹੇ ਹੋ ਕਿ ਪੁਲਿਸ ਦੇ ਵੱਲੋਂ ਕਿਵੇਂ ਜਿਹੜਾ ਇਹਨਾਂ ਪ੍ਰਦਰਸ਼ਨਕਾਰੀਆਂ ਨੂੰ ਆਪਣੀ ਹਿਰਾਸਤ ਦੇ ਵਿੱਚ ਲਿੱਤਾ ਹੈ। ਅੱਜ ਸਵੇਰ ਤੋਂ ਲਗਾਤਾਰ ਇਹ ਪ੍ਰਦਰਸ਼ਨ ਜਾਰੀ ਸੀ। ਸਵੇਰੇ 5 ਵਜੇ ਤੋਂ ਹੀ ਇਸ ਬੱਸ ਸਟੈਂਡ ਦੇ ਜਿਹੜੇ ਗੇਟ ਨੇ ਉਹ ਬੰਦ ਕਰ ਦਿੱਤੇ ਗਏ ਸੀ। ਇਹ ਕਿਹਾ ਗਿਆ ਕਿ ਸਾਡਾ ਇਹ ਸ਼ਾਂਤਮਈ ਰੋਸ ਸੀ, ਲੇਕਿਨ ਸਾਡੇ ਆਗੂਆਂ ਨੂੰ ਜਦੋਂ ਪੁਲਿਸ ਨੇ ਗ੍ਰਿਫਤਾਰ ਕੀਤਾ, ਆਪਣੀ ਹਿਰਾਸਤ ਦੇ ਵਿੱਚ ਲਿੱਤਾ, ਤਾਂ ਉਸ ਤੋਂ ਬਾਅਦ ਇਹ ਅਸੀਂ ਦਰਵਾਜ਼ਾ ਬੰਦ ਕਰਨ ਦਾ ਜਿਹੜਾ ਇਹ ਫੈਸਲਾ ਉਹ ਲਿੱਤਾ। ਉਸ ਤੋਂ ਬਾਅਦ ਇਸ ਤਰੀਕੇ ਦੇ ਨਾਲ ਅੱਜ ਜਦੋਂ ਵਿਰੋਧ ਸ਼ਾਂਤਮਈ ਤਰੀਕੇ ਦਾ ਸੀਗਾ ਤੇ ਦੂਸਰੇ ਪਾਸੇ ਪੁਲਿਸ ਦੇ ਵੱਲੋਂ ਹੁਣ ਜਿੰਨੇ ਵੀ ਪ੍ਰਦਰਸ਼ਨਕਾਰੀ ਸੀ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਔਰ ਬੱਸਾਂ ਦੇ ਵਿੱਚ ਭਰ ਕੇ ਉਹਨਾਂ ਨੂੰ ਇੱਥੋਂ ਲਿਜਾਇਆ ਗਿਆ ਹੈਗਾ। ਔਰ ਦਰਵਾਜ਼ਾ ਇਸ ਵਕਤ PRTC ਦੇ ਜਿਹੜਾ ਨਵਾਂ ਬੱਸ ਸਟੈਂਡ ਹੈ ਉਹਦਾ ਦਰਵਾਜ਼ਾ ਜਿਹੜਾ ਉਹ ਇਸ ਵਕਤ ਖੋਲ੍ਹ ਦਿੱਤਾ ਗਿਆ।
ਸਰ, ਇਹ ਕੀ ਪੁਲਿਸ ਦੀ ਧੱਕਾ ਤੁੱਕੀ ਹੋਈ ਹੈ?
ਸਰ ਨਹੀਂ ਨਹੀਂ ਸਰ, ਬਿਲਕੁਲ ਸਰ, ਇਹਨਾਂ ਨੇ ਬੜਾ ਵਾਇਲੈਂਟ ਤਰੀਕੇ ਨਾਲ ਕੀਤਾ। ਜਿਵੇਂ ਮੇਰੇ ਐਸਐਚਓ ਸਾਹਿਬ ਦੇ ਵੀ ਸੱਟ ਲੱਗੀ, ਨਹੁੰ ਤੇ ਲੱਗਾ। ਔਰ ਕਈ ਹਰਕਤਾਂ ਤੁਹਾਨੂੰ ਪਤਾ ਹੈ ਜਾਣ ਬੁੱਝ ਕੇ ਸਿੰਪਥੀ ਲੈਣ ਵਾਸਤੇ ਵੀ ਕੀਤੀਆਂ ਜਾਂਦੀਆਂ ਨੇ, ਬਟ ਅਸੀਂ ਕਾਨੂੰਨ ਦੇ ਮੁਤਾਬਕ ਇਹਨਾਂ ਨੂੰ ਬਕਾਇਦਾ ਡਿਊਟੀ ਮੈਜਿਸਟ੍ਰੇਟ ਨੂੰ ਬੁਲਾ ਕੇ ਜੋ ਨੋਰਮਸ ਨੇ ਤਿੰਨ ਵਾਰੀ ਉਹ ਵੀ ਪੂਰੇ ਕੀਤੇ ਸਾਰੀ ਗੱਲ ਨੂੰ ਲੈ ਕੇ, ਔਰ ਬਾਕੀ ਫਾਰਮੈਲਟੀਆਂ ਵੀ ਕੰਪਲੀਟ ਕੀਤੀਆਂ।
ਸਰ, ਪਰ ਕਿਵੇਂ ਵੇਖੀਏ ਜੀ, ਕਿਉਂਕਿ ਇਹ ਕਹਿ ਰਹੇ ਸੀ ਕਿ ਅਸੀਂ ਤੇ ਸ਼ਾਂਤਮਈ ਤਰੀਕੇ ਨਾਲ ਧਰਨਾ ਕਰ ਰਹੇ ਸੀ, ਲੇਕਿਨ ਪੁਲਿਸ ਨੇ ਪਹਿਲਾਂ ਹੀ ਇਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਸੀ ਕਈ ਆਗੂਆਂ ਨੇ।
ਸਰ ਬਿਲਕੁਲ ਜੀ, ਇਹਨਾਂ ਦਾ ਸ਼ਾਂਤਮਈ ਧਰਨਾ ਦੇਖੋ, ਇਹਨਾਂ ਨੇ ਬੱਸ ਉੱਤੇ ਚੜ੍ਹਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਰਿਕਾਰਡ ਕੀਤੀ ਹੋਣੀ ਜਦੋਂ ਪੁਲਿਸ ਅੰਦਰ ਐਂਟਰ ਕਰਨ ਲੱਗੀ, ਤਾਲਾ ਇਹਨਾਂ ਨੇ ਲਾ ਲਿਆ, ਪੈਟਰੋਲ ਪਾ ਕੇ ਬੋਤਲਾਂ ਚੋਂ ਧਮਕੀਆਂ ਇਹ ਦੇ ਰਹੇ ਨੇ ਵੀ ਅਸੀਂ ਆਪਣੇ ਆਪ ਨੂੰ ਲਾਈਟ ਕਰਾਂਗੇ ਜਾਂ ਗੱਡੀਆਂ ਸਾੜਾਂਗੇ। ਜੇ ਇਹਨੂੰ ਸ਼ਾਂਤਮਈ ਕਹਿੰਦੇ ਨੇ ਤਾਂ ਫਿਰ ਮੈਨੂੰ ਅਗਰੈਸਿਵ ਪਤਾ ਨਹੀਂ ਜੀ ਕੀ ਹੋਊਗਾ। ਆਹ ਦੇਖੋ ਜੀ, ਆਹ ਹੁਣ ਸਾਡੇ ਮੁਲਾਜ਼ਮ ਦੇ ਮਾਰੀ ਹੈ, ਮਤਲਬ ਇਹ ਅਨੇਕਾਂ ਮੇਰੇ ਮੁਲਾਜ਼ਮ ਫੱਟੜ ਹੋ ਗਏ। ਤਾਂ ਇਹ ਤਾਂ ਸੋਚੀ ਸਮਝੀ ਪਲੈਨਿੰਗ ਹੈ, ਨਾਲੇ ਇਹ ਕੋਈ ਪੱਕੇ ਵਰਕਰ ਨਹੀਂ, ਇਹ ਆਊਟਸੋਰਸ ਕੀਤੇ ਹੋਏ ਬੰਦੇ ਨੇ ਤੇ ਜਿਹੜੀਆਂ ਕੰਪਨੀਆਂ ਨੇ ਆਊਟਸੋਰਸ ਕੀਤਾ ਇਹਨਾਂ ਨੂੰ ਉਹਨਾਂ ਦੇ ਨਾਲ ਲੀਗਲ ਰੈਮੇਡੀਜ਼ ਦੇਖਣੀਆਂ ਚਾਹੀਦੀਆਂ ਨੇ, ਨਾ ਕਿ ਬਿਲਕੁਲ ਸਰ, ਆਹ ਦੇਖੋ ਸਰ, ਤੁਹਾਡੇ ਸਾਹਮਣੇ ਗਾਲਾਂ ਕੱਢੀਆਂ ਗਈਆਂ ਪੁਲਿਸ ਨੂੰ।
ਇਹਨਾਂ 'ਚ ਕੁਝ ਸ਼ਰਾਰਤੀ ਬੰਦੇ ਸੀਗੇ ਸਰ, ਜੋ ਤੁਸੀਂ ਕਹਿ ਰਹੇ ਹੋ ਕਿ ਮਾਰ ਰਹੇ?
ਹੋਰ ਹੈ, ਜੇ ਪੁਲਿਸ ਆਪਣਾ ਕੰਮ ਨਾ ਕਰੇ, ਲਾਅ ਆਫ ਲੈਂਡ ਨੂੰ ਪ੍ਰਵੇਲ ਨਾ ਕਰੇ, ਤਾਂ ਹੋਰ ਪੁਲਿਸ ਕੀ ਕਰੇਗੀ?
ਤਾਂ ਬਿਲਕੁਲ ਇਸ ਵਕਤ ਕਹਿੰਦੇ ਕਿ ਪੁਲਿਸ ਦੇ ਕਈ ਕਰਮਚਾਰੀਆਂ ਨੂੰ ਵੀ ਸੱਟਾਂ ਲੱਗੀਆਂ ਨੇ ਤੇ ਇਸ ਵਕਤ ਜੋ ਗਰਮਾਇਆ ਮਾਹੌਲ ਪਟਿਆਲਾ ਦੇ ਨਵੇਂ ਬੱਸ ਸਟੈਂਡ ਦੇ ਬਾਹਰ ਵੇਖਣ ਨੂੰ ਮਿਲ ਰਿਹਾ, ਜਿੱਥੇ ਸਵੇਰ ਤੋਂ ਲਗਾਤਾਰ ਜਿਹੜੀ ਸਵਾਰੀ ਹੈ ਉਹ ਖੱਜਲ ਖਵਾਰ ਹੋ ਰਹੀ ਸੀ, ਤਾਂ ਹੁਣ ਇਸ ਵਕਤ ਜਿਹੜੇ ਪ੍ਰਦਰਸ਼ਨਕਾਰੀ ਨੇ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਜਿਹੜਾ ਉਹ ਲੈ ਲਿੱਤਾ ਗਿਆ ਔਰ ਬੱਸਾਂ ਜਿਹੜੀਆਂ ਨੇ ਦੁਬਾਰਾ ਚਲਾਉਣ ਦਾ ਪ੍ਰਸ਼ਾਸਨ ਦਾ ਇਹ ਸ਼ੁਰੂਆਤ ਹੈ ਕਿ ਨਵੀਂ ਜਿਹੜੀਆਂ ਬੱਸਾਂ ਨੇ ਉਹ ਦੁਬਾਰਾ ਜਿਹੜੀ ਉਹ ਸ਼ੁਰੂਆਤ ਹੋ ਸਕੇ ਔਰ ਬੱਸਾਂ ਦੇ ਵਿੱਚ ਜਿਹੜੀਆਂ ਸਵਾਰੀਆਂ ਖੱਜਲ ਹੋ ਰਹੀਆਂ ਸੀ ਉਹ ਜਾ ਸਕਣ। ਕੈਮਰਾ ਪਰਸਨ ਦੇ ਨਾਲ ਪਟਿਆਲਾ ਤੋਂ ਦਮਨਪ੍ਰੀਤ ਸਿੰਘ ਦੀ ਰਿਪੋਰਟ।